ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1286 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1287 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਰਾਤੀ ਕਾਲ ਘਟੈ ਦਿਨ ਕਾਲ। ਜਿਉਂ-ਜਿਉਂ ਰਾਤ ਦਿਨ ਬੀਤਦੇ ਹਨ, ਉਮਰ ਦਾ ਸਮਾਂ ਘਟਦਾ ਜਾਂਦਾ ਹੈ। ਛਿਜੈ ਕਾਇਆ ਹੋਏ ਪਰਾਲ, ਅਤੇ ਸਰੀਰ ਬੁੱਢਾ ਹੁੰਦਾ ਜਾਂਦਾ ਹੈ ਤੇ ਕਮਜ਼ੋਰ ਪੈਂਦਾ ਜਾਂਦਾ ਹੈ। ਵਰਤਣ ਵਰਤਿਆ ਸਰਬ ਜੰਜਾਲ। ਜਗਤ ਦਾ ਵਰਤਣ ਵਲੇਵਾ ਜੀਵ ਲਈ ਸਾਰਾ ਫਾਹੀ ਬਣਦਾ ਜਾਂਦਾ ਹੈ। ਭੁੱਲਿਆ ਚੁੱਕ ਗਿਆ ਤਪ ਤਾਲ। ਇਸ ਵਿੱਚ ਭੁੱਲੇ ਹੋਏ ਨੂੰ ਬੰਦਗੀ ਦੀ ਜਾਚ ਵਿਸਰ ਜਾਂਦੀ ਹੈ। ਭਾਵ ਜੀਵ ਇੰਨਾ ਸੰਸਾਰ ਦੇ ਰੁਝੇਵਿਆਂ ਵਿੱਚ ਵੜ ਜਾਂਦਾ ਹੈ, ਖਪਤ ਹੋ ਜਾਂਦਾ ਹੈ ਕਿ ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ। ਅੰਧਾ ਝੱਖ ਝੱਖ ਪਿਆ ਝੇਰ। ਜਗਤ ਦੇ ਵਰਤਣ ਵਲੇਵੇ ਵਿੱਚ ਅੰਨ੍ਹਾ ਹੋਇਆ ਜੀਵ ਇਸ ਵਿੱਚ ਝੱਖਾਂ ਮਾਰ ਮਾਰ ਕੇ ਕਿਸੇ ਲੰਮੇ ਝਮੇਲੇ ਵਿੱਚ ਜਾ ਪੈਂਦਾ ਹੈ। ਪਿਛੈ ਰੋਵਹਿ ਲਿਆਵਹਿ ਫੇਰ, ਤੇ ਉਸ ਦੇ ਮਰਨ ਪਿੱਛੋਂ ਉਸ ਦੇ ਸੰਬੰਧੀ ਰੋਂਦੇ ਹਨ ਤੇ ਵੈਣ ਕਰਦੇ ਹਨ ਕਿ ਉਸ ਨੂੰ ਕਿਵੇਂ ਮੋੜ ਲਿਆਈਏ। ਬਿਨ ਬੂਝੇ ਕਿਛ ਸੂਝੈ ਨਾਹੀ। ਸਮਝਣ ਤੋਂ ਬਿਨਾਂ ਜਗਤ ਨੂੰ ਵਰਤਣ ਵਲੇਵੇ ਵਿੱਚ ਕੁਝ ਸੁਝਦਾ ਨਹੀਂ। ਮੋਇਆਂ ਰੋਹੇ ਰੋਂਦੇ ਮਰ ਜਾਹੀ। ਮਰਨ ਵਾਲਾ ਤਾਂ ਮਰ ਗਿਆ, ਪਿਛਲੇ ਰੋਂਦੇ ਹਨ ਤੇ ਰੋ ਰੋ ਕੇ ਖਪਦੇ ਹਨ, ਮਰਨ ਵਾਲੇ ਹੋ ਜਾਂਦੇ ਹਨ। ਨਾਨਕ ਖਸਮੈ ਏਵੈ ਭਾਵੈ। ਪਰ ਹੇ ਨਾਨਕ, ਖਸਮ ਪ੍ਰਭੂ ਪਰਮਾਤਮਾ ਨੂੰ ਇਉਂ ਹੀ ਚੰਗਾ ਲੱਗਦਾ ਹੈ ਕਿ ਜੀਵ ਇਸੇ ਤਰ੍ਹਾਂ ਪਏ ਖਪਣ। ਸੇਈ ਮੋਵੇ ਜਿਨ ਚਿਤ ਨਾ ਆਵੈ। ਅਸਲ ਵਿੱਚ ਆਤਮਿਕ ਮੋਤੇ ਮਰੇ ਹੋਏ ਉਹੀ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਨਹੀਂ ਵਸਦਾ। ਮਹੱਲਾ ਪਹਿਲਾ। ਮੋਆ ਪ੍ਰਿਆਰ ਪ੍ਰੀਤ ਮੋਈ ਮੋਆ ਵੈਰ ਵਾਦੀ। ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਉਸ ਦਾ ਉਹ ਪ੍ਰੀਤ ਪਿਆਰ ਮੁੱਕ ਜਾਂਦਾ ਹੈ ਜੋ ਆਪਣੇ ਸੰਬੰਧੀਆਂ ਨਾਲ ਕਰਦਾ ਸੀ। ਝਗੜਿਆਂ ਦਾ ਮੂਲ ਵੈਰ ਵੀ ਖਤਮ ਹੋ ਜਾਂਦਾ ਹੈ ਮਰਨ ਤੋਂ ਬਾਅਦ। ਵਨ ਗਿਆ ਰੂਪ ਵਿਨਸਿਆ ਦੁਖੀ ਦੇਹ ਰੁਲੀ। ਸਰੀਰ ਦਾ ਸੋਹਣਾ ਰੰਗ ਰੂਪ ਨਾਸ ਹੋ ਜਾਂਦਾ ਹੈ, ਵਿਚਾਰਾ ਸਰੀਰ ਵੀ ਰੁਲ ਜਾਂਦਾ ਹੈ।
ਅੱਗ ਜਾਂ ਮਿੱਟੀ ਆਦਿਕ ਦੇ ਹਵਾਲੇ ਹੋ ਜਾਂਦਾ ਹੈ। ਕਿੱਥੋਂ ਆਇਆ ਕਹਿ ਗਿਆ, ਕਿਹੋ ਨਾ ਸੀਓ ਕਿਹੋ ਸੀ। ਉਸਦੇ ਸੰਬੰਧੀ ਤੇ ਭਾਈਚਾਰੇ ਦੇ ਬੰਦੇ ਮਨ ਵਿੱਚ ਖਿਆਲ ਕਰਦੇ ਹਨ ਤੇ ਮੂੰਹੋਂ ਗੱਲਾਂ ਕਰਦੇ ਹਨ ਕਿ ਉਹ ਕਿੱਥੋਂ ਆਇਆ ਸੀ ਤੇ ਕਿੱਥੇ ਤੁਰ ਗਿਆ, ਭਾਵ ਜਿੱਥੋਂ ਆਇਆ ਸੀ ਉੱਥੇ ਚਲਾ ਗਿਆ। ਉਹ ਇਹੋ ਜਿਹਾ ਨਹੀਂ ਸੀ ਤੇ ਇਹੋ ਜਿਹਾ ਹੈ ਸੀ, ਭਾਵ ਉਸ ਵਿੱਚ ਫਲਾਣੇ ਐਬ ਨਹੀਂ ਸਨ ਤੇ ਉਸ ਵਿੱਚ ਫਲਾਣੇ ਗੁਣ ਸਨ। ਮਨ ਮੁਖ ਗੱਲਾਂ ਗੋਈਆਂ ਕੀਤਾ ਚਾਉ ਰਲੀ। ਮਨ ਵਿੱਚ ਅਤੇ ਮੂੰਹ ਨਾਲ ਆਖਦੇ ਹਨ ਕਿ ਉਹ ਬੜੇ ਚਾਉ ਤੇ ਰਲੀਆਂ ਮਾਣ ਰਿਹਾ ਹੈ, ਬੜੇ ਚਾਅ ਤੇ ਰਲੀਆਂ ਮਾਣ ਗਿਆ ਹੈ, ਬੜਾ ਵਧੀਆ ਜੀਵਨ ਬਤੀਤ ਕਰ ਗਿਆ ਹੈ। ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪਤ ਪਾਟੀ। ਪਰ ਹੇ ਨਾਨਕ, ਲੋਕ ਚਾਹੇ ਆਖੇ, ਲੋਕ ਜੋ ਕੁਛ ਮਰਜ਼ੀ ਪਏ ਆਖਣ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਲੋਕਾਂ ਵੱਲੋਂ ਹੋਈ ਹੋਈ ਸਾਰੀ ਦੀ ਸਾਰੀ ਇੱਜ਼ਤ ਲੀਰਾਂ ਹੋ ਗਈ ਸਮਝੋ, ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ। ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਸੁੱਖ ਦੇਣ ਵਾਲਾ ਹੈ। ਆਖਰ ਨਾਮ ਹੀ ਮਿੱਤਰ ਬਣਦਾ ਹੈ। ਬਾਝ ਗੁਰੂ ਜਗਤ ਬਉਰਾਨਾ ਨਾਵੈ ਸਾਰ ਨ ਪਾਈ। ਪਰ ਜਗਤ ਗੁਰੂ ਤੋਂ ਬਿਨਾਂ ਕਮਲਾ ਜਿਹਾ ਹੋ ਰਿਹਾ ਹੈ, ਕਿਉਂਕਿ ਗੁਰੂ ਤੋਂ ਬਿਨਾਂ ਇਸ ਨੂੰ ਨਾਮ ਦੀ ਕਦਰ ਨਹੀਂ ਪੈਂਦੀ। ਸਤਿਗੁਰ ਸੇਵੈ ਸੇ ਪਰਵਾਣ ਜਿਨ ਜੋਤੀ ਜੋਤ ਮਿਲਾਈ। ਜਿਹੜੇ ਬੰਦੇ ਗੁਰੂ ਦੇ ਕਹੇ ਅਨੁਸਾਰ ਤੁਰਦੇ ਹਨ ਤੇ ਇਸ ਤਰ੍ਹਾਂ ਜਿਨ੍ਹਾਂ ਨੇ ਪ੍ਰਭੂ ਵਿੱਚ ਆਪਣੀ ਸੁਰਤ ਜੋੜੀ ਹੈ, ਉਹ ਪ੍ਰਭੂ ਦੇ ਦਰ ਤੇ ਕਬੂਲ ਹਨ। ਸੋ ਸਾਹਿਬ ਸੋ ਸੇਵਕ ਤੇਹਾ ਜਿਸ ਭਾਣਾ ਮਨ ਵਸਾਈ। ਜਿਸ ਮਨੁੱਖ ਨੂੰ ਪ੍ਰਭੂ ਆਪਣਾ ਭਾਣਾ ਮਿੱਠਾ ਕਰ ਮਨਾਉਂਦਾ ਹੈ, ਉਹ ਸੇਵਕ ਉਹੋ ਜਿਹਾ ਹੋ ਜਾਂਦਾ ਹੈ ਜੈਸਾ ਪ੍ਰਭੂ ਮਾਲਕ ਹੈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਆਪਣੀ ਮਰਜ਼ੀ ਅਨੁਸਾਰ ਤੁਰ ਕੇ ਕਦੇ ਕੋਈ ਮਨੁੱਖ ਸੁੱਖ ਨਹੀਂ ਪਾਉਂਦਾ, ਅੰਨ੍ਹਾ ਸਦਾ ਅੰਨ੍ਹਿਆਂ ਵਾਲਾ ਕੰਮ ਹੀ ਕਰਦਾ ਹੈ। ਵਿਖਿਆ ਕਦੇ ਹੀ ਰੱਜੈ ਨਾਹੀ, ਮੂਰਖ ਭੁੱਖ ਨਾ ਜਾਈ। ਮੂਰਖ ਦੀ ਮਾਇਆ ਦੀ ਭੁੱਖ ਮੁੱਕਦੀ ਨਹੀਂ, ਮਾਇਆ ਵਿੱਚ ਕਦੇ ਉਹ ਰੱਜਦਾ ਨਹੀਂ ਹੈ। ਦੂਜੈ ਸਭ ਕੋ ਲਗ ਵਿਗੁਤਾ, ਬਿਨ ਸਤਿਗੁਰ ਬੂਝ ਨਾ ਪਾਈ। ਮਾਇਆ ਵਿੱਚ ਲੱਗ ਕੇ ਹਰ ਕੋਈ ਖੁਆਰ ਹੀ ਹੁੰਦਾ ਹੈ। ਗੁਰੂ ਤੋਂ ਬਿਨਾਂ ਸਮਝ ਨਹੀਂ ਪੈਂਦੀ ਕਿ ਮਾਇਆ ਦਾ ਮੋਹ ਖੁਆਰੀ ਦਾ ਹੀ ਮੂਲ ਹੈ।
ਸਤਿਗੁਰ ਸੇਵੇ ਸੋ ਸੁਖ ਪਾਏ, ਜਿਸਨੋ ਕਿਰਪਾ ਕਰੇ ਰਜਾਈ। ਜਿਸ ਮਨੁੱਖ ਉੱਤੇ ਪ੍ਰਭੂ ਪਰਮਾਤਮਾ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ, ਉਹ ਗੁਰੂ ਦੇ ਕਹੇ ਅਨੁਸਾਰ ਤੁਰਦਾ ਹੈ ਤੇ ਸੁੱਖ ਪਾਉਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਸਰਮ ਧਰਮ ਦੁਇ ਨਾਨਕਾ ਜੇ ਧਨ ਪੱਲੇ ਪਾਏ। ਹੇ ਨਾਨਕ, ਜਗਤ ਸਮਝਦਾ ਹੈ ਕਿ ਜੇ ਧਨ ਮਿਲ ਜਾਏ ਤਾਂ ਇੱਜ਼ਤ ਬਣੀ ਰਹਿੰਦੀ ਹੈ ਤੇ ਧਰਮ ਕਮਾ ਸਕੀਦਾ ਹੈ। ਸੋ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ। ਪਰ ਜਿਸ ਧਨ ਦੇ ਕਾਰਨ ਸਿਰ ਉੱਤੇ ਚੋਟਾਂ ਪੈਣ, ਉਹ ਧਨ ਮਿੱਤਰ ਭਾਵ ਸ਼ਰਮ ਧਰਮ ਵਿੱਚ ਸਹਾਈ ਨਹੀਂ ਕਿਹਾ ਜਾ ਸਕਦਾ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਜਿਨ੍ਹਾਂ ਪਾਸ ਧਨ ਹੈ, ਉਹਨਾਂ ਦਾ ਨਾਮ ਕੰਗਾਲ ਹੈ, ਉਹ ਆਤਮਿਕ ਜੀਵਨ ਵਿੱਚ ਕੰਗਾਲ ਹਨ। ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਤੇ ਹੇ ਪਰਮਾਤਮਾ ਪ੍ਰਭੂ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਆਪ ਵਸਦਾ ਹੈ, ਉਹ ਹਨ ਗੁਣਾਂ ਦੇ ਸਮੁੰਦਰ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ ਜਾਏ ਤਾਂ ਲੱਗੈ ਦੁੱਖ। ਦੁੱਖ ਸਹਿ ਸਹਿ ਕੇ ਧਨ ਇਕੱਠਾ ਕਰੀਦਾ ਹੈ, ਜੇ ਗੁਆਚ ਜਾਏ ਤਾਂ ਵੀ ਦੁੱਖ ਹੀ ਦੁੱਖ ਹੁੰਦਾ ਹੈ। ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ। ਹੇ ਨਾਨਕ, ਪ੍ਰਭੂ ਦੇ ਸੱਚੇ ਨਾਮ ਤੋਂ ਬਿਨਾਂ ਕਿਸੇ ਦੀ ਤ੍ਰਿਸ਼ਨਾ ਮਿਟਦੀ ਨਹੀਂ। ਰੂਪੀ ਭੁੱਖ ਨ ਉਤਰੈ ਜਾਂ ਦੇਖਾਂ ਤਾਂ ਭੁੱਖ। ਰੂਪ ਵੇਖਣ ਨਾਲ ਰੂਪ ਦੀ ਤ੍ਰਿਸ਼ਨਾ ਜਾਂਦੀ ਨਹੀਂ, ਸਗੋਂ ਜਿਉਂ-ਜਿਉਂ ਵੇਖੀਏ ਤਿਉਂ-ਤਿਉਂ ਹੋਰ ਤ੍ਰਿਸ਼ਨਾ ਵੱਧਦੀ ਹੈ। ਜੇਤੇ ਰਸ ਸਰੀਰ ਕੇ ਤੇਤੇ ਲੱਗਹਿ ਦੁੱਖ। ਜਿਸਮ ਦੇ ਜਿਤਨੇ ਵੀ ਵਧੀਕ ਚਸਕੇ ਹਨ, ਉਤਨੇ ਹੀ ਵਧੀਕ ਇਸ ਨੂੰ ਦੁੱਖ ਵਿਆਪਦੇ ਹਨ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਨ, ਮਨ ਅੰਧੈ ਤਨ ਅੰਧ। ਜਿਉਂ-ਜਿਉਂ ਵਿਚਾਰਹੀਣ ਹੋ ਕੇ ਮੰਦੇ ਕਰਮ ਕੀਤੇ ਜਾਣ, ਤਿਉਂ-ਤਿਉਂ ਮਨ ਅੰਨ੍ਹਾ ਭਾਵ ਵਿਚਾਰੋਂ ਸੱਖਣਾ ਹੁੰਦਾ ਜਾਂਦਾ ਹੈ ਤੇ ਮਨ ਵਿਚਾਰਹੀਣ ਹੋਇਆ ਗਿਆਨ ਇੰਦਰੇ ਵੀ ਅੰਨ੍ਹੇ ਹੋ ਜਾਂਦੇ ਹਨ, ਭਾਵ ਅੱਖਾਂ, ਕੰਨ ਆਦਿਕ ਵੀ ਮੰਦੇ ਪਾਸੇ ਲੈ ਤੁਰਦੇ ਹਨ। ਚਿੱਕੜ ਲਾਇਐ ਕਿਆ ਥੀਐ ਜਾਂ ਤੁੱਟੈ ਪੱਥਰ ਬੰਦ। ਸੋ ਜਦੋਂ ਪੱਥਰਾਂ ਦਾ ਬੰਨ੍ਹ ਭਾਵ ਪ੍ਰਭੂ ਦਾ ਨਾਮ, ਪ੍ਰਭੂ ਨਾਮ ਦੇ ਵਿਚਾਰ ਦਾ ਪੱਕਾ ਆਸਰਾ ਟੁੱਟ ਜਾਂਦਾ ਹੈ, ਤਾਂ ਚਿੱਕੜ ਲਾਇਆਂ ਕੁਝ ਨਹੀਂ ਬਣਦਾ, ਭਾਵ ਹੋਰ ਹੋਰ ਆਸਰੇ ਢੂੰਡਿਆਂ ਫਿਰ ਕੁਝ ਨਹੀਂ ਬਣਦਾ। ਬੰਦ ਟੁੱਟਾ ਬੇੜੀ ਨਹੀਂ ਨਾ ਤੁਲਹਾ ਨਾ ਹਾਥ।
ਜਦੋਂ ਬੰਨ੍ਹ ਟੁੱਟ ਗਿਆ, ਨਾ ਬੇੜੀ ਰਹੀ, ਨਾ ਤੁਲਹਾ ਰਿਹਾ, ਨਾ ਪਾਣੀ ਦੀ ਹਾਥ ਪੈ ਸਕੀ। ਨਾਨਕ ਸੱਚੇ ਨਾਮ ਵਿਣ ਕੇਤੇ ਡੁੱਬੇ ਸਾਥ। ਭਾਵ ਪਾਣੀ ਵੀ ਬਹੁਤ ਡੂੰਘਾ ਹੋਇਆ, ਅਜਿਹੀ ਹਾਲਤ ਵਿੱਚ ਹੇ ਨਾਨਕ, ਪ੍ਰਭੂ ਦੇ ਸੱਚੇ ਨਾਮ ਰੂਪ ਬੰਨ੍ਹ ਬੇੜੀ ਤੁਲਹੇ ਤੋਂ ਬਿਨਾਂ ਕਈ ਪੂਰਾਂ ਦੇ ਪੂਰ ਡੁੱਬਦੇ ਹਨ। ਮਹੱਲਾ ਪਹਿਲਾ। ਲੱਖ ਮਣ ਸੋਇਨਾ ਲੱਖ ਮਣ ਰੂਪਾ, ਲੱਖ ਸਾਹਾਂ ਸਿਰ ਸ਼ਾਹਾ। ਲੱਖਾਂ ਮਣਾਂ ਸੋਨਾ ਹੋਵੇ ਤੇ ਲੱਖਾਂ ਮਣ ਚਾਂਦੀ ਹੋਵੇ, ਅਜਿਹੇ ਲੱਖਾਂ ਧਨੀਆਂ ਨਾਲੋਂ ਵੀ ਜੇ ਵੱਡੇ ਧਨੀ ਹੋਣ। ਲੱਖ ਲਸਕਰ ਲੱਖ ਵਾਜੇ ਨੇਜੇ, ਲੱਖੀਂ ਘੋੜੀ ਪਾਤਸ਼ਾਹ। ਲੱਖਾਂ ਸਿਪਾਹੀਆਂ ਦੀਆਂ ਫੌਜਾਂ ਹੋਣ, ਲੱਖਾਂ ਵਾਜੇ ਵੱਜਦੇ ਹੋਣ, ਨੇਜੇ ਬਰਦਾਰ ਲੱਖਾਂ ਫੌਜੀ ਰਸਾਲਿਆਂ ਦੇ ਮਾਲਕ ਬਾਦਸ਼ਾਹ ਹੋਣ। ਜਿੱਥੈ ਸਾਇਰ ਲੰਘਣਾ ਅਗਨ ਪਾਣੀ ਅਸਗਾਹ। ਪਰ ਜਿੱਥੇ ਵਿਕਾਰਾਂ ਦੀ ਅੱਗ ਤੇ ਪਾਣੀ ਦਾ ਅਥਾਹ ਸਮੁੰਦਰ ਲੰਘਣਾ ਪੈਂਦਾ ਹੈ, ਕੰਧੀ ਦਿਸ ਨਾ ਆਵਈ ਤਾਹੀ ਪਵੈ ਕਹਾਹ। ਫਿਰ ਇਸ ਸਮੁੰਦਰ ਦਾ ਕੰਢਾ ਵੀ ਨਹੀਂ ਦਿਸਦਾ, ਹਾਏ ਹਾਏ ਦਾ ਕੁਰਲਾਟ ਹੀ ਪੈ ਰਿਹਾ ਹੁੰਦਾ ਹੈ। ਨਾਨਕ ਉਥੈ ਜਾਣੀਐ ਸ਼ਾਹ ਕੇਈ ਪਾਤਸ਼ਾਹ। ਉੱਥੇ ਹੇ ਨਾਨਕ ਪੁਰਖੇ ਪਰਖੇ ਜਾਂਦੇ ਹਨ ਕਿ ਕੌਣ ਧਨੀ ਹਨ ਤੇ ਕੌਣ ਬਾਦਸ਼ਾਹ। ਭਾਵ ਦੁਨੀਆ ਦਾ ਧਨ ਤੇ ਬਾਦਸ਼ਾਹੀ ਵਿਕਾਰਾਂ ਦੀ ਅੱਗ ਵਿੱਚ ਸੜਨੋਂ ਤੇ ਵਿਕਾਰਾਂ ਦੀਆਂ ਲਹਿਰਾਂ ਵਿੱਚ ਡੁੱਬਣੋਂ ਬਚਾ ਨਹੀਂ ਸਕਦੇ। ਧਨ ਤੇ ਬਾਦਸ਼ਾਹੀ ਹੁੰਦਿਆਂ ਵੀ ਹਾਏ ਹਾਏ ਨਹੀਂ ਮਿਟਦੀ ਤੇ ਅਸਲੀ ਧਨੀ ਉਹ ਨੇ ਜਿਨ੍ਹਾਂ ਦੇ ਪੱਲੇ ਪਰਮਾਤਮਾ ਦਾ ਨਾਮ ਹੈ। ਪੌੜੀ। ਇਕਨਾਹਾ ਗਲੀ ਜੰਜੀਰ ਬੰਧ ਰਬਾਣੀਐ। ਜੋ ਵਿਖਿਆ ਵਿੱਚ ਲੱਗੇ ਰਹੇ, ਉਹਨਾਂ ਦੇ ਗਲਾਂ ਵਿੱਚ ਮਾਇਆ ਦੇ ਮੋਹ ਦੇ ਬੰਧਨ ਰੂਪ ਜੰਜੀਰ ਪਏ ਹੋਏ ਹਨ। ਉਹ ਮਾਨੋ ਰੱਬ ਦੇ ਬੰਦੀਖਾਨੇ ਵਿੱਚ ਕੈਦ ਹਨ। ਬੱਧੇ ਛੁਟੈ ਸੱਚ ਸੱਚ ਵਖਾਣੀਐ। ਜੇ ਸੱਚੇ ਪ੍ਰਭੂ ਦੀ ਪਛਾਣ ਆ ਜਾਏ, ਜੇ ਸਦਾ ਥਿਰ ਪ੍ਰਭੂ ਨਾਲ ਡੂੰਘੀ ਸਾਂਝ ਬਣ ਜਾਏ, ਤਾਂ ਸਦਾ ਥਿਰ ਹਰੀ ਨਾਮ ਦੀ ਰਾਹੀਂ ਹੀ ਇਹਨਾਂ ਜੰਜੀਰਾਂ ਵਿੱਚ ਬੱਝੇ ਹੋਏ ਛੁੱਟ ਸਕਦੇ ਹਨ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ। ਤਾਂ ਤੇ ਉਸ ਸੱਚੇ ਪ੍ਰਭੂ ਨਾਲ ਸਾਂਝ ਬਣਾਈਏ, ਤਦੋਂ ਹੀ ਨਾਮ ਸਿਮਰਨ ਰੂਪ ਲਿਖਿਆ ਹੋਇਆ ਲੇਖ ਮਿਲਦਾ ਹੈ। ਹੁਕਮੀ ਹੋਏ ਨਿਬੇੜ ਗਿਆ ਜਾਣੀਐ। ਇਹ ਸਾਰਾ ਨਿਰਣਾ ਪ੍ਰਭੂ ਦੇ ਹੁਕਮ ਵਿੱਚ ਹੀ ਹੁੰਦਾ ਹੈ ਤੇ ਇਸ ਦੀ ਸਮਝ ਇੱਥੋਂ ਜਗਤ ਤੋਂ ਤੁਰਿਆਂ ਹੀ ਪੈਂਦੀ ਹੈ। ਭੌਜਲ ਤਾਰਨਹਾਰ ਸ਼ਬਦ ਪਛਾਣੀਐ। ਸੋ ਗੁਰੂ ਦੇ ਸ਼ਬਦ ਦੀ ਰਾਹੀਂ ਉਸ ਪ੍ਰਭੂ ਨਾਲ ਡੂੰਘੀ ਸਾਂਝ ਪਾਣੀ ਚਾਹੀਦੀ ਹੈ, ਜੋ ਸੰਸਾਰ ਸਮੁੰਦਰ ਤੋਂ ਪਾਰ ਲੰਘਾਣ ਦੇ ਸਮਰੱਥ ਹੈ। ਚੋਰ ਜਾਰ ਜੁਆਰ ਪੀੜੇ ਘਾਣੀਐ। ਚੋਰਾਂ, ਵਿਭਚਾਰੀਆਂ ਤੇ ਜੂਏਬਾਜ਼ ਆਦਿਕ ਵਿਕਾਰੀਆਂ ਦਾ ਇਉਂ ਹਾਲ ਹੁੰਦਾ ਹੈ ਜਿਵੇਂ ਕੋਹਲੂ ਵਿੱਚ ਪੀੜੇ ਜਾ ਰਹੇ ਹਨ। ਨਿੰਦਕ ਲਾਏ ਇਤਬਾਰ ਮਿਲੇ ਹੜਵਾਣੀਐ। ਨਿੰਦਕਾਂ ਤੇ ਚੁਗਲਖੋਰਾਂ ਨੂੰ ਮਾਨੋ ਨਿੰਦਿਆ ਤੇ ਚੁਗਲੀ ਦੀ ਹੱਥਕੜੀ ਵੱਜੀ ਹੋਈ ਹੈ, ਭਾਵ ਇਸ ਭੈੜੀ ਵਾਦੀ ਵਿੱਚੋਂ ਉਹ ਆਪਣੇ ਆਪ ਨੂੰ ਕੱਢ ਨਹੀਂ ਸਕਦੇ। ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ। ਪਰ ਜੋ ਮਨੁੱਖ ਗੁਰੂ ਦੇ ਸਨਮੁਖ ਹਨ, ਉਹ ਪ੍ਰਭੂ ਵਿੱਚ ਲੀਨ ਹੋ ਕੇ ਪ੍ਰਭੂ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਪਾਉਂਦੇ ਹਨ। ਨਿੰਦਕ ਲਾਏ ਇਤਬਾਰ ਮਿਲੇ ਹੜਵਾਣੀਐ, ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1287 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1288 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।